ਦੋਸਤੋ, ਅੱਜ ਆਪਣੇ ਕੋਲੇ ਇੱਕ ਹੋਰ ਨਵਾਂ ਕੇਸ ਆਇਆ, ਠੀਕ ਹੈ ਜੀ। ਇਸ ਕੇਸ ਦਾ ਜਿਹੜਾ ਤੁਹਾਨੂੰ ਆਪਾਂ ਦਿਖਾਉਂਦੇ ਆ ਪੇ ਆਊਟ ਦਾ ਜਿਹੜਾ, ਠੀਕ ਹੈ ਜੀ, ਜਿਹੜਾ ਸਹੀ ਕਰਨ ਵਾਲਾ ਸੀਗਾ, tax info ਜਿਹੜੀ ਠੀਕ ਕਰਨ ਵਾਲੀ ਸੀ, ਤੇ ਆਪਾਂ ਤੁਹਾਨੂੰ ਪ੍ਰੋਫਾਈਲ ਵਿਖਾਉਂਦੇ ਆ ਤੇ ਤੁਸੀਂ ਵੀ ਘਰ ਬੈਠੇ ਆਪਦਾ ਪੇ ਆਊਟ ਵਗੈਰਾ ਜਿਹੜਾ tax info ਜਿਹੜਾ ਜਾਂ ਕੋਈ ਅਕਾਊਂਟ ਨੰਬਰ ਚੇਂਜ ਕਰਵਾਉਣਾ ਜਾਂ ਕੋਈ ਨਾਮ ਠੀਕ ਕਰਵਾਉਣਾ, ਠੀਕ ਹੈ ਜੀ, ਜਾਂ ਕੋਈ ਡੇਟ ਆਫ ਬਰਥ ਦੇ ਵਿੱਚ ਜਾਂ ਕੋਈ ਐਡਰੈਸ ਦੇ ਵਿੱਚ ਗਲਤੀ ਆ, ਤੁਹਾਡੀ ਪੇਮੈਂਟ ਜਿਹੜੀ ਹੈ ਫੇਲਡ ਹੋਈ ਜਾਂਦੀ ਪਈ ਆ, ਪ੍ਰੋਸੈਸਿੰਗ ਦੇ ਵਿੱਚ ਆ, ਪੇਡ ਨਹੀਂ ਹੋ ਰਹੀ, ਬੈਂਕ ਦੇ ਵਿੱਚ ਨਹੀਂ ਆ ਰਹੀ, ਤੇ ਅਨੇਕਾਂ ਪ੍ਰੋਬਲਮਾਂ ਜਿਹੜੀਆਂ ਤੁਸੀਂ ਆਪਣੇ ਤੋਂ ਘਰ ਬੈਠੇ ਜਿਹੜੇ ਹੱਲ ਕਰਵਾ ਸਕਦੇ ਆ। ਤੇ ਆਪਾਂ ਇਸ ਇਧਰਲੇ ਬੰਨੇ ਸਕਰੀਨ ਰਿਕਾਰਡਿੰਗ ਲਾਉਂਦੇ ਆ, ਤੁਸੀਂ ਵੇਖ ਸਕਦੇ ਹੋ। ਆਪਾਂ ਇਧਰਲੇ ਬੰਨੇ ਸਕਰੀਨ ਰਿਕਾਰਡਿੰਗ ਜਿਹੜੀ ਆ ਲਾ ਦਿੱਤੀ ਆ, ਠੀਕ ਹੈ ਜੀ। ਤੁਸੀਂ ਵੇਖ ਸਕਦੇ ਹੋ ਇਸ ਵੀਰ ਦਾ ਨਾਂ ਹੈਗਾ ਗੁਰਪਾਜ ਗੁਰਬਾਜ ਖੋਸਾ, ਠੀਕ ਹੈ ਜੀ। ਤੇ ਇਹਨਾਂ ਦੇ, ਠੀਕ ਹੈ ਜੀ, ਤਿੰਨ ਪੁਆਇੰਟ ਤਿੰਨ ਕੇ ਤੇਤੀ ਸੌ ਫਾਲੋਅਰ ਇਸ ਵੀਰ ਦਾ, ਠੀਕ ਹੈ ਜੀ। ਤੇ ਜਿਹੜਾ ਵੀਰ ਇਹ ਡੌਗਸ ਦਾ ਕੰਮ ਕਰਦਾ ਵਾ, ਤੁਸੀਂ ਧਿਆਨ ਨਾਲ ਵੇਖ ਸਕਦੇ ਹੋ ਜਿਹੜਾ ਵੀਰ ਨੂੰ ਜਿਹੜੇ ਪ੍ਰਾਈਜ਼ ਵਗੈਰਾ ਵੀ ਜਿਹੜੇ ਮਿਲੇ ਹੋਏ ਆ, ਠੀਕ ਹੈ ਜੀ। ਤੇ ਆਪਾਂ ਇਹਨਾਂ ਦੇ ਜਾਵਾਂਗੇ ਪ੍ਰੋਫੈਸ਼ਨਲ ਡੈਸ਼ਬੋਰਡ ਦੇ ਵਿੱਚ। ਜਾਣ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਆ, ਠੀਕ ਹੈ ਜੀ, ਇਹਨਾਂ ਦਾ ਵੀਕਲੀ ਚੈਲੰਜ। ਵੀਕਲੀ ਚੈਲੰਜ ਦੇ ਵਿੱਚ ਵੇਖੋ ਤੁਸੀਂ ਪੇ ਆਊਟ ਅਪਡੇਟ ਇਨਫੋ ਦੀ ਜਿਹੜੀ ਪ੍ਰੋਬਲਮ ਆ ਰਹੀ ਹੈ, ਠੀਕ ਹੈ ਜੀ। ਆਪਾਂ ਪਹਿਲਾਂ ਜਿਹੜੀਆਂ ਫੋਟੋਆਂ ਅਪਲੋਡ ਕਰਤੀਆਂ, ਸਾਰਾ ਕੁਝ ਓਕੇ ਕਰਕੇ ਤੁਸੀਂ ਚੈੱਕ ਵੀ ਕਰ ਸਕਦੇ ਹੋ। ਵੀਰ ਦੀ ਸਾਰੀ ਪ੍ਰੋਬਲਮ ਜਿਹੜੀ ਹੈ ਸੋਲਵ ਕਰਕੇ ਦਿੱਤੀ ਹੈ ਤੇ ਵੀਡੀਓ ਜਿਹੜੀ ਹੈ ਬਾਅਦ ਵਿੱਚ ਬਣਾ ਰਹੇ ਆ। ਤੇ ਵੀਕਲੀ ਚੈਲੰਜ ਦੇ ਵਿੱਚ ਤੁਸੀਂ ਵੇਖ ਸਕਦੇ ਹੋ, ਠੀਕ ਹੈ ਜੀ, ਹਰੇਕ ਸਟੈਪ ਬਾਈ ਸਟੈਪ ਹਰੇਕ ਚੀਜ਼ ਜਿਹੜੀ ਆਪਾਂ ਫੋਲੋ ਕਰਨੀ ਹੁੰਦੀ ਹੈ, ਆਪਾਂ ਤੁਹਾਨੂੰ ਅੱਗੇ ਵੀ ਸਮਝਾਇਆ ਵਾ। ਤੇ ਨੈਕਸਟ ਸਟੈਪ ਦੇ ਵਿੱਚ ਵੀ ਇਨਸਾਈਟ ਦੇ ਵਿੱਚ ਤੁਸੀਂ ਆਪਦੀ ਅਰਨਿੰਗ ਵੇਖ ਸਕਦੇ ਹੋ, ਤੁਸੀਂ ਆਪਦੇ ਫਾਲੋਅਰ ਵੇਖ ਸਕਦੇ ਹੋ, ਤੁਸੀਂ ਆਪਦੇ, ਠੀਕ ਹੈ ਜੀ, ਵਿਊ ਵੇਖ ਸਕਦੇ ਹੋ, ਸਾਡੇ ਨਾਲ ਕਿੰਨੀ ਆਡੀਅੰਸ ਜੁੜੀ, ਕਿੰਨੀ ਗਈ, ਠੀਕ ਹੈ ਜੀ, A to Z ਸਾਰੀ ਚੀਜ਼ ਜਿਹੜੀ ਆ। ਤੇ ਨੈਕਸਟ ਸਟੈਪ ਦੇ ਵਿੱਚ, ਠੀਕ ਹੈ ਜੀ, ਤੁਸੀਂ ਜਿਹੜੀਆਂ ਆਹ ਚੀਜ਼ਾਂ ਸਾਰੀਆਂ ਗੋ ਟੂ ਲਾਈਵ, ਲਾਈਵ ਆਇਆ ਕਰੋ ਹਫ਼ਤੇ ਬਾਅਦ, ਠੀਕ ਹੈ ਜੀ। ਲਾਈਵ ਅਪਲੋਡ ਕਰਨਾ ਬਹੁਤ ਜ਼ਰੂਰੀ ਆ ਤੇ ਕਮੈਂਟ ਬੈਕ ਕਰਨੀ ਬਹੁਤ ਜ਼ਰੂਰੀ ਹੈ ਤੇ ਆਪਦੀਆਂ ਪੋਸਟਾਂ ਨੂੰ, ਠੀਕ ਹੈ, ਸ਼ੇਅਰ ਵਗੈਰਾ ਜਿਹੜੇ ਜ਼ਰੂਰ ਕਰਿਆ ਕਰੋ। ਓਕੇ ਜੀ। ਤੇ ਅੱਗੇ ਆਪਾਂ ਜਾਂਦੇ ਇਹਨਾਂ ਦੀ ਮੋਨਟਾਈਜੇਸ਼ਨ ਦੇ ਵਿੱਚ। ਤੁਸੀਂ ਵੇਖ ਸਕਦੇ ਹੋ ਵੀਰ ਨੂੰ ਸਟਾਰ ਦਾ ਟੂਲ ਮਿਲਿਆ ਵਾ, ਸਬਸਕ੍ਰਿਪਸ਼ਨ ਦਾ ਮਿਲਿਆ ਵਾ ਤੇ ਪਾਰਟਨਰਸ਼ਿਪ ਐਡ ਦਾ ਮਿਲਿਆ ਵਾ, ਤੇ ਕੰਟੈਂਟ ਟੂਲ ਜਿਹੜਾ ਨਹੀਂ ਮਿਲਿਆ ਤੇ ਆਪਾਂ ਵੀਰ ਨੂੰ ਗਾਈਡ ਕੀਤਾ ਸੀ ਥੋੜਾ, ਠੀਕ ਹੈ ਜੀ। ਕੰਟੈਂਟ ਟੂਲ ਦਾ ਵੀ ਜਿਹੜਾ ਵੀਰ ਛੇਤੀ, ਕਿਉਂਕਿ ਇਹਨਾਂ ਨੇ ਆਪਾਂ ਤੋਂ ਵਰਕ ਨਹੀਂ ਸਿੱਖਿਆ, ਠੀਕ ਹੈ ਜੀ। ਜਿਹੜਾ ਕੰਮ ਦੇ ਆਪਾਂ ਪੈਸੇ ਲਏ ਸੀਗੇ, ਪੇਮੈਂਟ ਲਈ ਸੀ, ਉਹ ਆਪਾਂ ਇਹਨਾਂ ਦਾ ਕੰਮ ਕਰਤਾ। ਤੁਸੀਂ ਵੇਖ ਸਕਦੇ ਹੋ ਮੋਨਟਾਈਜੇਸ਼ਨ ਦੇ ਵਿੱਚ, ਠੀਕ ਹੈ ਜੀ, ਪ੍ਰੋਫਾਈਲ ਰਿਕਮੈਂਡੇਸ਼ਨ ਇਹਨਾਂ ਦੀ ਓਕੇ ਆ। ਮੋਨਟਾਈਜੇਸ਼ਨ ਸਟੇਟਸ ਦੇ ਵਿੱਚ tax info ਦੀ ਜਿਹੜੀ ਪ੍ਰੋਬਲਮ ਆ ਰਹੀ ਹੈ, ਠੀਕ ਹੈ ਜੀ, ਜਾਂ ਪ੍ਰੋਫਾਈਲ ਸਟੇਟਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਪੇ ਆਊਟ ਇਨਫੋ ਦੀ ਜਿਹੜੀ ਪ੍ਰੋਬਲਮ ਆ ਰਹੀ ਹੈ ਤੇ ਇਹਨਾਂ tax info ਦੀ ਪ੍ਰੋਬਲਮ ਜਿਹੜੀ ਆਪਾਂ ਠੀਕ ਕਰ ਦਿੱਤੀ ਆ, ਠੀਕ ਹੈ ਜੀ। ਤੇ ਆਪਣੀ ਪ੍ਰੋਫਾਈਲ ਦੇ ਉੱਤੇ ਤੁਸੀਂ ਵੇਖ ਵੀ ਸਕਦੇ ਹੋ ਇਹਨਾਂ ਦੀਆਂ ਆਪਾਂ ਫੋਟੋਆਂ ਵਗੈਰਾ ਵੀ ਜਿਹੜੀਆਂ ਅਪਲੋਡ ਕਰ ਦਿੱਤੀਆਂ ਵਾ ਠੀਕ ਕਰਕੇ। ਤੇ ਪੇ ਆਊਟ ਦੇ ਵਿੱਚ ਵੀ ਤੁਸੀਂ ਵੇਖ ਸਕਦੇ ਹੋ ਇੱਥੇ ਲਿਖਿਆ ਹੁੰਦਾ ਪਿਆ ਵਾ, ਠੀਕ ਹੈ, ਵੀਰ ਨੂੰ ਪੈਸੇ ਵੀ ਬਣੇ ਹੋਏ ਆ, ਠੀਕ ਹੈ ਜੀ, ਬਿਆਲੀ ਪੈਸੇ ਬਣੇ ਹੋਏ ਆ, ਇਹਨਾਂ ਨੂੰ ਸਟਾਰ ਤੋਂ ਬਣੇ ਹੋਣਗੇ, ਠੀਕ ਹੈ ਜੀ। ਸਟਾਰ ਵਗੈਰਾ ਜਿਹੜੇ ਵੀਰ ਨੂੰ ਸੈਂਡ ਕੀਤੇ ਹੋਣੇ ਕਿਸੇ ਨੇ, ਠੀਕ ਹੈ ਜੀ, ਤੇ ਉਹਦੇ ਤੋਂ ਇਹਨਾਂ ਨੂੰ ਪੇਮੈਂਟ ਜਿਹੜੀ ਬਣ ਗਈ। ਤੇ ਪੇ ਆਊਟ ਆਪਾਂ ਇਹਨਾਂ ਦਾ ਵਧੀਆ ਤਰੀਕੇ ਦੇ ਨਾਲ ਚੰਗੀ ਤਰ੍ਹਾਂ ਭਰ ਕੇ, ਠੀਕ ਹੈ ਜੀ, ਆਪਣੀ ਗਾਰੰਟੀ ਹੁੰਦੀ ਪੇ ਆਊਟ ਦੀ, ਠੀਕ ਹੈ ਜੀ, ਆਪਾਂ ਭਰ ਕੇ ਵਧੀਆ ਤਰੀਕੇ ਨਾਲ ਦੇ ਦਿੱਤਾ ਵਾ। ਜਦੋਂ ਵੀ ਵੀਰ ਦੇ ਪੱਚੀ ਡਾਲਰ ਬਣਨਗੇ ਤੇ ਨਾਲ ਦੀ ਨਾਲ ਖਾਤੇ ਨੰਬਰ ਦੇ ਅਕਾਊਂਟ ਨੰਬਰ ਦੇ ਵਿੱਚ ਆਉਣਗੇ। ਤੇ ਤੁਸੀਂ ਵੀ ਘਰ ਬੈਠੇ, ਠੀਕ ਹੈ ਜੀ, ਆਪਦਾ ਜਿਹੜਾ ਅਕਾਊਂਟ ਨੰਬਰ ਵਗੈਰਾ ਜਿਹੜਾ ਮੇਰੇ ਤੋਂ ਭਰਵਾ ਸਕਦੇ ਹੋ ਜੇ ਤੁਹਾਨੂੰ ਭਰਨਾ ਨਹੀਂ ਆਉਂਦਾ। ਜੇ ਤੁਸੀਂ ਵਰਕ ਸਿੱਖਣਾ ਚਾਹੁੰਦੇ ਹੋ ਫੇਸਬੁੱਕ ਤੋਂ ਕਿੱਦਾਂ ਪੈਸੇ ਕਮਾਉਣੇ, ਕਿੱਦਾਂ ਨਹੀਂ ਕਮਾਉਣੇ, ਤੇ ਆਪਾਂ ਹਰ ਟਾਈਮ ਤੁਹਾਡੇ ਲਈ ਹਾਜ਼ਰ ਰਹਿੰਦੇ ਹਾਂ।
ਜਦੋਂ ਮਰਜ਼ੀ ਆਪਣੇ ਨਾਲ ਗੱਲਬਾਤ ਕਰੋ ਤੇ ਆਪਦੀਆਂ ਪ੍ਰੋਬਲਮਾਂ ਜਿਹੜੀਆਂ ਸੋਲਵ ਕਰਵਾਓ। ਤੇ ਓਕੇ ਜੀ, ਧੰਨਵਾਦ। ਆਪਾਂ ਅੱਜ ਦੀ ਵੀਡੀਓ ਇੰਨੀ ਕੁ ਬਣਾਉਣੀ ਸੀਗੀ ਤੇ ਅੱਗੇ ਵੀ ਜੇ ਕੋਈ ਵੀ ਆਪਣੇ ਨਾਲ, ਠੀਕ ਹੈ ਜੀ, ਆਪਣੇ ਤੋਂ ਕੋਈ ਕੰਮ ਸਿੱਖਣਾ ਚਾਹੁੰਦਾ ਵਾ, ਆਪਣੇ ਨਾਲ ਜੁੜਨਾ ਚਾਹੁੰਦਾ ਵਾ, ਗੱਲਬਾਤ ਕਰਨਾ ਚਾਹੁੰਦਾ ਵਾ, ਠੀਕ ਹੈ ਜੀ, ਮੈਂ ਹਰੇਕ ਦੀ ਪ੍ਰੋਬਲਮ ਜਿਹੜੀ ਹੈ ਸੋਲਵ ਕਰਕੇ ਦਿੰਦਾ ਵਾ। ਪਰ ਸਾਹਮਣੇ ਵਾਲਾ ਪਰਸਨ ਜਿਹੜਾ, ਠੀਕ ਹੈ, ਆਪਣੀ ਆਪਣਾ ਕਹਿਣਾ ਮੰਨੇ, ਠੀਕ ਹੈ ਜੀ, ਆਪਣੇ ਤੋਂ ਕੰਮ ਸਿੱਖਣਾ ਆਇਆ ਤਾਂ, ਠੀਕ ਹੈ ਜੀ, ਉਹ ਆਪਣੀਆਂ ਗੱਲਾਂ ਨੂੰ ਜਿਹੜਾ ਗਾਈਡ ਕਰੇ ਤੇ ਸਮਝੇ, ਠੀਕ ਹੈ ਜੀ। ਜੇ ਤੁਸੀਂ ਸਮਝਣਾ ਨਹੀਂ, ਸਿੱਖਣਾ ਨਹੀਂ, ਕੋਈ ਮੰਨਣਾ ਨਹੀਂਗਾ ਤੇ ਫਿਰ ਸਮਝ ਲਓ ਵੀ ਤੁਹਾਡਾ, ਠੀਕ ਹੈ, ਮੇਰੇ ਕੋਲੇ ਆਇਆਂ ਦਾ ਵੀ ਕੋਈ ਫਾਇਦਾ ਨਹੀਂ ਹੈਗਾ, ਤੁਸੀਂ ਆਪਦੇ ਪੈਸੇ ਜਿਹੜੇ ਆ ਖਰਾਬ ਕਰ ਰਹੇ ਹੋ। ਜੇ ਤੁਸੀਂ ਚਾਹੁੰਦੇ ਆ ਵੀ ਅਸੀਂ ਅੱਗੇ ਵਧਣਾ ਵਾ, ਠੀਕ ਹੈ ਜੀ, ਵਧੀਆ ਤਰੀਕੇ ਦੇ ਨਾਲ ਤੁਸੀਂ, ਮੈਂ ਤੁਹਾਨੂੰ ਗਾਈਡ ਕਰੂੰਗਾ, ਠੀਕ ਹੈ ਜੀ, ਤੁਸੀਂ ਮੇਰੇ ਤੋਂ ਵਰਕ ਸਿੱਖੋ, ਠੀਕ ਹੈ ਜੀ, ਕੋਈ ਪ੍ਰੋਬਲਮ ਸੋਲਵ ਕਰਾਉਣੀ, ਠੀਕ ਹੈ ਜੀ, ਉਹ ਕਰਵਾਓ। ਜੇ ਮੇਰੀ ਗੱਲ ਕੋਈ ਸੁਣੋਗੇ ਤਾਂ ਤੁਹਾਡਾ ਹਰੇਕ ਕੰਮ ਜਿਹੜਾ ਹੋਊਗਾ, ਠੀਕ ਹੈ ਜੀ। ਜੇ ਤੁਸੀਂ ਆਪਦੀ ਮਰਜ਼ੀ ਕਰਨੀ ਹੈ ਜਾਂ ਕਿਸੇ ਦੇ ਪਿੱਛੇ ਲੱਗਣਾ ਵਾ ਤੇ ਤੁਸੀਂ ਕਦੇ ਵੀ ਲਾਈਫ ਦੇ ਵਿੱਚ ਜਿਹੜਾ ਅੱਗੇ ਨਹੀਂ ਵਧ ਸਕਦੇ। ਤੇ ਮੇਰੇ ਤੋਂ ਤੁਸੀਂ ਜੇ ਕੰਮ ਸਿੱਖੋਗੇ ਤਾਂ ਤੁਹਾਡਾ ਪੇਜ ਵੀ ਮੋਨਟਾਈਜ਼ ਹੋਊਗਾ, ਤੁਸੀਂ ਪੈਸੇ ਵੀ ਕਮਾ ਸਕਦੇ ਹੋ, ਤੁਹਾਡੀ ਪ੍ਰੋਬਲਮ ਵੀ ਸੋਲਵ ਹੋਊਗੀ, ਤੁਹਾਡੇ ਸਾਰੇ ਕੰਮ ਹੋਣਗੇ। ਅੱਜ ਹੀ ਮੇਰੇ ਨਾਲ ਕੰਟੈਕਟ ਕਰੋ ਤੇ ਆਪਦੀ ਪ੍ਰੋਬਲਮ ਜਿਹੜੀ ਹੈ ਸੋਲਵ ਕਰਵਾਓ ਤੇ ਪੇਜ ਜਿਹੜਾ ਮੋਨਟਾਈਜ਼ ਕਰਵਾਓ ਤੇ ਪੈਸੇ ਸਿੱਖੋ ਕਿਵੇਂ ਕਮਾਉਣੇ ਆ। ਓਕੇ ਜੀ, ਧੰਨਵਾਦ।